ਮਨ ਬਣਾ ਲਿਆ, ਇੱਕ ਤਰਫੀ ਚੋਣ ਹੋਣੀ ਆ, ਕਿਉਂਕਿ ਤੁਸੀਂ ਪਿਛਲੀਆਂ ਇਲੈਕਸ਼ਨਾਂ 'ਚ ਵੀ ਦੇਖਿਆ ਹੋਣਾ ਕਿ ਦਲ ਬਦਲੂਆਂ ਨੂੰ ਲੋਕ ਮੂੰਹ ਨਹੀਂ ਲਾਉਂਦੇ ਤੇ ਇਹ ਜਿਹੜੀ ਸੀਟ ਆ, ਇਹ ਕਾਂਗਰਸ ਪਾਰਟੀ ਦੀ ਜਿੱਤੀ ਪਈ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਜਲੰਧਰ ਜਿਮਨੀ ਚੋਣ ਨੂੰ ਲੈ ਕੇ ਕਾਂਗਰਸ ਨੇ surinder kaur ਬੀਬੀ ਨੂੰ ਉਮੀਦਵਾਰ ਐਲਾਨਿਆ ਹੈ। ਇਸ ਸਮੇਂ ਸਾਡੇ ਨਾਲ ਬੀਬੀ surinder kaur ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕਾਂਗਰਸ ਨੇ ਤੁਹਾਡੇ ਤੇ ਵਿਸ਼ਵਾਸ ਜਤਾਇਆ ਹੈ, ਤੁਹਾਨੂੰ ਟਿਕਟ ਦਿੱਤੀ ਹੈ ਜਿਮਨੀ ਚੋਣ ਦੇ ਵਿੱਚ, ਤੇ ਕਿਵੇਂ ਦੇਖਦੇ ਹੋ ਕਿ ਇਸ ਵਾਰ ਕਿਵੇਂ ਦਾ ਮੁਕਾਬਲਾ ਹੋਏਗਾ?
ਦੇਖੋ ਜੀ, ਮੁਕਾਬਲਾ ਤਾਂ ਹਰ ਵਾਰ ਮੁਕਾਬਲਾ ਹੀ ਹੁੰਦਾ ਔਰ ਮੁਕਾਬਲਾ ਇਵੇਂ ਦਾ ਹੀ ਹੁੰਦਾ ਜਿਵੇਂ ਦਾ ਹੁਣ ਹੋਣਾ, ਪਰ ਇਹ ਮੁਕਾਬਲਾ ਜਿਹੜਾ ਇਹ ਲੋਕਾਂ ਨੇ ਮਨ ਬਣਾ ਲਿਆ, ਇੱਕ ਤਰਫੀ ਚੋਣ ਹੋਣੀ ਆ, ਕਿਉਂਕਿ ਤੁਸੀਂ ਪਿਛਲੀਆਂ ਇਲੈਕਸ਼ਨਾਂ 'ਚ ਵੀ ਦੇਖਿਆ ਹੋਣਾ ਕਿ ਦਲ ਬਦਲੂਆਂ ਨੂੰ ਲੋਕ ਮੂੰਹ ਨਹੀਂ ਲਾਉਂਦੇ, ਦਲ ਬਦਲੂਆਂ ਨੂੰ ਲੋਕ ਪਸੰਦ ਨਹੀਂ ਕਰਦੇ। ਈਵਨ ਮਹਾਰਾਣੀ ਪਰਨੀਤ ਕੌਰ ਨੂੰ ਵੀ ਨਕਾਰ ਦਿੱਤਾ ਲੋਕਾਂ ਨੇ। ਇਸ ਕਰਕੇ ਲੋਕਾਂ ਨੇ ਤੇ ਇੱਕ ਤਰਫਾ ਮਨ ਬਣਾਇਆ ਹੈ ਤੇ ਇਹ ਜਿਹੜੀ ਸੀਟ ਹੈ, ਇਹ ਕਾਂਗਰਸ ਪਾਰਟੀ ਦੀ ਜਿੱਤੀ ਪਈ ਹੈ, ਲੋਕਾਂ ਦਾ ਮਨ ਬਣਿਆ ਹੋਣ ਕਰਕੇ, ਕਿਉਂਕਿ ਜਦੋਂ ਮੈਨੂੰ ਟਿਕਟ ਡਿਕਲੇਅਰ ਹੋਈ ਹੈ, 6-7 ਸਰਵੇ ਜਿਹੜੇ ਆ ਕਾਂਗਰਸ ਪਾਰਟੀ ਵੱਲੋਂ ਕਰਵਾਏ ਗਏ ਸੀ ਔਰ ਜਿਹਦੇ ਵਿੱਚ ਮੈਂ ਧੰਨਵਾਦੀ ਹਾਂ ਉਹਨਾਂ ਸਮਰਥਕਾਂ ਦੀ ਜਿਨ੍ਹਾਂ ਨੇ ਮੈਨੂੰ ਮੇਰਾ ਜਿਹੜਾ ਨਾਂ ਰਿਕਮੈਂਡ ਕਰਕੇ ਮੈਨੂੰ 7 ਸਰਵਿਆਂ ਦੇ ਵਿੱਚ ਹੀ ਪਹਿਲੇ ਨੰਬਰ ਤੇ ਲਿਆਂਦਾ ਤੇ ਇਸੇ ਤਰ੍ਹਾਂ ਲੋਕ ਮੇਰਾ ਸਮਰਥਨ ਕਰਕੇ ਮੈਨੂੰ MLA ਬਣਾ ਕੇ ਅਸੈਂਬਲੀ 'ਚ ਭੇਜਣਗੇ ਤੇ ਇਹ ਜਿਹੜੀ ਸੀਟ ਹੈ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਵਾਂਗੇ।
2022 ਦੀ ਵਿਧਾਨ ਸਭਾ ਚੋਣਾਂ 'ਚ ਸੁਸ਼ੀਲ ਕੁਮਾਰ ਰਿੰਕੂ ਲੜੇ ਸੀਗੇ ਇਸ ਸੀਟ ਤੋਂ ਤੇ ਉਹ ਹਾਰ ਗਏ ਸੀਗੇ, ਤੇ ਜਿਹੜੇ ਸ਼ੀਤਲ ਅੰਗੁਰਾਲ ਸੀਗੇ ਉਹ ਉਹਨਾਂ ਦੇ ਆਪੋਜ਼ਿਟ ਸੀ, ਆਮ ਆਦਮੀ ਪਾਰਟੀ ਤੋਂ ਉਹ ਸੀਟ ਜਿੱਤੇ ਸੀ। ਹੁਣ ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ, ਹੁਣ ਉਹ ਭਾਜਪਾ ਵੱਲੋਂ ਲੜਨ ਜਾ ਰਹੇ ਨੇ। ਤੇ ਦੂਸਰੀ ਤਰਫ ਅਗਰ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਦੀ ਸਰਕਾਰ ਵੀ ਹੈ, ਕਿਵੇਂ ਦੇਖਦੇ ਹੋ ਕਿ ਕਿਵੇਂ ਦਾ ਮੁਕਾਬਲਾ ਟਫ ਹੋਣ ਵਾਲਾ ਹੈ?
ਦੇਖੋ ਜੀ, ਮੁਕਾਬਲਾ ਜੇ ਅਸੀਂ ਟਫ ਸਮਝੀਏ ਤਾਂ ਹੀ ਟਫ ਹੁੰਦਾ। ਜਿਹੜਾ ਬੰਦਾ ਮਿਹਨਤ ਕਰਦਾ ਨਾ, ਉਹਦੇ ਲਈ ਕੁਛ ਨਹੀਂ ਟਫ ਹੁੰਦਾ। ਜੇ ਅਸੀਂ ਦਿਲੋਂ ਮਿਹਨਤ ਕਰਦੇ, ਅਸੀਂ ਤਾਂ ਆਪਣੇ ਕੀਤੇ ਹੋਏ ਕੰਮਾਂ ਦੇ ਸਿਰ ਤੇ ਜਿਹੜੀ ਚੋਣ ਲੜਨੀ ਆ, ਕਿਉਂਕਿ ਮੇਰੇ ਹਸਬੈਂਡ ਨੇ 25-30 ਸਾਲ ਉਹਨਾਂ ਨੇ ਕੰਮ ਕੀਤਾ ਔਰ 25 ਸਾਲ ਮੈਨੂੰ ਹੋ ਗਏ ਲਗਾਤਾਰ ਫੀਲਡ ਦੇ ਵਿੱਚ ਕੰਮ ਕਰਦੀ ਨੂੰ। ਅਸੀਂ ਲੋਕਾਂ ਦੇ ਕੰਮ ਕੀਤੇ ਔਰ ਮੇਰੇ ਪਤੀ ਸਵਰਗੀ ਚੌਧਰੀ ਰਾਮ ਆਸਰਾ ਜੀ ਕਹਿੰਦੇ ਹੁੰਦੇ ਸੀ ਕਿ ਜਿਹੜੇ ਕੰਮ ਆ ਮੂੰਹੋਂ ਬੋਲਦੇ ਹੁੰਦੇ ਆ। ਸੋ ਅਸੀਂ ਕੰਮਾਂ ਦੇ ਆਧਾਰ ਤੇ ਆਪਣੀ ਇਲੈਕਸ਼ਨ ਲੜਨੀ ਆ ਔਰ ਜਿੱਤਣੀ ਆ। ਜੇ ਤੁਸੀਂ ਗੱਲ ਕਰਦੇ ਹੋ ਮੁਕਾਬਲੇ ਦੀ, ਨਾ surinder kaur ਵਰਸਸ ਮਹਿੰਦਰ ਭਗਤ ਆ, ਨਾ surinder kaur ਵਰਸਸ ਸ਼ੀਤਲ ਅੰਗੁਰਾਲ ਆ। ਇਹ ਤਾਂ ਇੱਕ ਪੰਜਾਬ ਦੀ ਧੀ, ਇੱਕ ਜਲੰਧਰ ਦੀ ਬੇਟੀ ਜੇ ਵਰਸਸ ਭਗਵੰਤ ਮਾਨ ਆ, ਕਿਉਂਕਿ ਇਹ ਜਿਹੜੀ ਅੱਧੀ ਆਬਾਦੀ ਹੈ ਬੀਬੀਆਂ ਦੀ, ਅੱਜ ਇੰਨਾ ਉਹਨਾਂ ਦਾ ਹੌਸਲਾ ਬੁਲੰਦ ਹੈ, ਕਿਉਂਕਿ ਇਹ ਇੱਕੋ ਇੱਕ ਕਾਂਗਰਸ ਪਾਰਟੀ ਹੈ ਜਿਹਨੇ ਇੱਕ ਬੀਬੀ ਨੂੰ ਟਿਕਟ ਦੇ ਨਾਲ ਨਵਾਜਿਆ, ਇੱਕ ਔਰਤ ਨੂੰ, ਇੱਕ ਮਹਿਲਾ ਨੂੰ, ਇੱਕ ਵਰਕਰ ਨੂੰ ਟਿਕਟ ਦਿੱਤੀ ਹੈ। ਔਰ ਦੂਸਰੀਆਂ ਪਾਰਟੀਆਂ 'ਚ ਤੁਸੀਂ ਇਹ ਜਜ਼ਬਾ ਦੇਖਿਆ ਕਿਤੇ? ਔਰ ਇਹ ਇੱਕੋ ਇੱਕ ਲੋਕਤੰਤਰਿਕ ਕਾਂਗਰਸ ਪਾਰਟੀ ਇਦਾਂ ਦੀ ਹੈ ਜਿਹਨੇ ਇੱਕ ਦਲਿਤ ਸਮਾਜ ਦੇ ਵਿੱਚੋਂ ਇੱਕ ਦਲਿਤ ਨੇਤਾ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ ਨਾਲ ਨਿਵਾਜਿਆ ਔਰ ਇਹ ਕਾਂਗਰਸ ਪਾਰਟੀ ਦੀ ਰੀਸ ਕੋਈ ਨਹੀਂ ਕਰ ਸਕਦਾ। ਕਾਂਗਰਸ ਪਾਰਟੀ ਧਰਮ ਨਿਰਪੱਖ ਪਾਰਟੀ ਹੈ, ਸਾਰਿਆਂ ਧਰਮਾਂ ਨੂੰ ਲੈ ਕੇ ਚੱਲਦੀ ਹੈ, ਸਾਰਿਆਂ ਵਰਗਾਂ ਨੂੰ ਲੈ ਕੇ ਚੱਲਦੀ ਹੈ। ਇਸ ਕਰਕੇ ਇਹ ਇਦਾਂ ਦੀ ਪਾਰਟੀ ਹੈ ਜਿਹਦੇ ਵਿੱਚ ਹਰ ਧਰਮ ਦਾ ਬੰਦਾ ਹਰ ਹਰ ਧਰਮ ਦੇ ਲੋਕ ਇੱਕ ਜਿੱਦਾਂ ਫੁੱਲਾਂ ਦਾ, ਤਰ੍ਹਾਂ ਤਰ੍ਹਾਂ ਦੇ ਫੁੱਲਾਂ ਦਾ ਇੱਕ ਗੁਲਦਸਤਾ ਸਜਿਆ ਹੁੰਦਾ, ਉਸ ਤਰ੍ਹਾਂ ਦੀ ਪਾਰਟੀ ਹੈ। ਸੋ ਇਹ ਜੇ ਅਸੀਂ ਸਾਰੇ ਰਲ ਮਿਲ ਕੇ ਕੰਮ ਕਰਾਂਗੇ ਔਰ ਜਿਹੜੀ ਸੀਟ ਹੈ ਸਾਡੀ ਜਿੱਤ ਕੇ ਅਸੀਂ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਕਿਉਂਕਿ ਲਗਾਤਾਰ ਤੁਹਾਨੂੰ ਲੰਬਾ ਐਕਸਪੀਰੀਅੰਸ ਹੈ, ਕਿਉਂਕਿ ਤੁਸੀਂ ਚਾਰ ਵਾਰ ਕਾਉਂਸਲਰ ਵੀ ਜਿੱਤੇ ਹੋ, ਇੱਕ ਵਾਰ ਸੀਨੀਅਰ ਡਿਪਟੀ ਮੇਅਰ ਵੀ ਰਹੇ ਹੋ ਤੇ ਰਾਜਨੀਤੀ ਦਾ ਤਜਰਬਾ ਤਾਂ ਬਹੁਤ ਹੈ। ਲੇਕਿਨ ਕਿਤੇ ਨਾ ਕਿਤੇ ਅਗਰ ਗੱਲ ਕੀਤੀ ਜਾਵੇ ਵੈਸਟ ਹਲਕੇ ਦੀ, ਤੇ ਲੋਕਾਂ ਵੱਲੋਂ ਇਹ ਵੀ ਕਿਹਾ ਗਿਆ ਹੈ, ਕਿਉਂਕਿ ਜਦੋਂ ਸੁਸ਼ੀਲ ਕੁਮਾਰ ਰਿੰਕੂ ਵਿਧਾਇਕ ਸੀਗੇ ਕਾਂਗਰਸ ਤੋਂ, ਉਹ ਕਹਿ ਰਹੇ ਕਿ ਉਹਨਾਂ ਵੱਲੋਂ ਵੀ ਕੋਈ ਡਿਵੈਲਪਮੈਂਟ ਨਹੀਂ ਹੋਈ, ਕਾਂਗਰਸ ਵੱਲੋਂ ਵੀ ਨਹੀਂ ਹੋਈ, ਨਾ ਆਮ ਆਦਮੀ ਪਾਰਟੀ ਵੱਲੋਂ ਹੋ ਰਹੀ, ਤੇ ਲੋਕ ਕਿਸ ਮੁੱਦਿਆਂ ਨੂੰ ਲੈ ਕੇ ਤੁਹਾਨੂੰ ਫਿਰ ਵੋਟ ਕਰਨਗੇ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੇਰੇ ਪਤੀ ਨੇ 25-30 ਸਾਲ ਸੇਵਾ ਕੀਤੀ ਹੈ, ਲੋਕ ਉਹਨਾਂ ਦੇ ਅੱਜ ਵੀ ਮੁਰੀਦ ਆ ਔਰ ਮੈਨੂੰ 25 ਸਾਲ ਲਗਾਤਾਰ ਹੋ ਗਏ ਸੇਵਾ ਕਰਦਿਆਂ ਨੂੰ। As a senior deputy mayor Jalandhar ਮੈਂ ਆਪਣੇ ਦਫ਼ਤਰ 'ਚ ਬਹਿ ਕੇ ਸਾਰੇ ਸ਼ਹਿਰ ਦੇ ਕੰਮ ਕਰਾਏ, ਉਹਦੇ ਵਿੱਚ ਜਲੰਧਰ ਵੈਸਟ ਦੇ ਲੋਕਾਂ ਦੇ ਵੀ। ਜਦੋਂ ਮੈਂ ਚੰਨੀ ਸਾਹਿਬ ਦੀ ਇਲੈਕਸ਼ਨ ਕੈਂਪੇਨ 'ਚ ਜਾਂਦੀ ਸੀ ਤਾਂ ਮੈਨੂੰ ਲੋਕਾਂ ਨੇ ਰੋਕ ਰੋਕ ਕੇ ਕਿਹਾ ਕਿ ਮੈਡਮ, ਤੁਹਾਨੂੰ ਯਾਦ ਹੈ ਤੁਸੀਂ ਸਾਡਾ ਆਹ ਕੰਮ ਕਰਾਇਆ ਸੀ, ਫ੍ਰੀ ਆਫ ਕੋਸਟ ਕਰਾਇਆ ਸੀ, ਜਿਹਦੇ ਉੱਥੇ ਇੰਨੇ ਪੈਸੇ ਮੰਗਦੇ ਸੀ ਤਾਂ ਤੁਸੀਂ ਸਾਡਾ ਫ੍ਰੀ 'ਚ ਕੰਮ ਕਰਾਇਆ ਸੀ। ਮੈਡਮ, ਤੁਸੀਂ ਟਿਕਟ ਲੈ ਕੇ ਆਓ ਤੇ ਅਸੀਂ ਤੁਹਾਨੂੰ ਹਰ ਹਾਲਤ ਜਿਤਾਵਾਂਗੇ। ਔਰ ਅਸੀਂ ਆਪਣੇ ਕੀਤੇ ਹੋਏ ਕੰਮਾਂ ਦੇ ਬਿਹਾਫ ਤੇ, ਕੀਤੇ ਹੋਏ ਕੰਮਾਂ ਦੇ ਆਧਾਰ ਤੇ ਜਿਹੜੀ ਇਲੈਕਸ਼ਨ ਜਿੱਤਣੀ ਆ, ਤੇ ਮੇਰਾ ਖਿਆਲ ਪਬਲਿਕ ਮੈਨੂੰ ਪੂਰੀ ਤਰ੍ਹਾਂ ਸਪੋਰਟ ਕਰੇਗੀ।
ਕੀ ਲੱਗਦਾ ਸੀ, ਉਮੀਦ ਸੀ ਕਿ ਕਾਂਗਰਸ ਪਾਰਟੀ ਤੁਹਾਨੂੰ ਟਿਕਟ ਦੇਵੇਗੀ? ਕਿਉਂਕਿ ਪੰਜ ਲੋਕਾਂ ਦਾ ਨਾਮ ਉੱਪਰ ਪੈਨਲ ਨੇ ਭੇਜਿਆ ਸੀਗਾ ਤੇ ਉਮੀਦ ਕਿਵੇਂ ਸੀਗੀ ਕਿ ਤੁਹਾਨੂੰ ਹੀ ਟਿਕਟ ਮਿਲੇਗੀ? ਔਰ ਦੂਸਰੇ ਪਾਸੇ ਸੁਸ਼ੀਲ ਕੁਮਾਰ ਰਿੰਕੂ ਨੇ ਕਿਹਾ, ਕਹਿੰਦੇ ਕਾਂਗਰਸ ਨਾਲ ਤਾਂ ਸਾਡਾ ਕੋਈ ਮੁਕਾਬਲਾ ਹੀ ਨਹੀਂ ਹੈਗਾ।
ਕੋਈ ਗੱਲ ਨਹੀਂ, ਇਹ ਉਹਨਾਂ ਦੇ ਨਿੱਜੀ ਵਿਚਾਰ ਹੋ ਸਕਦੇ ਆ। ਤੇ ਜਿਹੜਾ ਤੁਸੀਂ ਕਹਿੰਦੇ ਵੀ ਪੰਜ ਲੋਕਾਂ ਦੇ ਨਾਂ ਭੇਜੇ ਸੀ, ਉਮੀਦ ਨਾਲ ਤੇ ਦੁਨੀਆ ਟਿਕੀ ਹੋਈ ਆ। ਅਸੀਂ ਜੇ ਪੋਜ਼ਿਟਿਵ ਸੋਚਾਂਗੇ ਤੇ ਪੋਜ਼ਿਟਿਵ ਹੀ ਹੁੰਦਾ ਹੈ। ਮੇਰੀ ਥਿੰਕਿੰਗ ਹਮੇਸ਼ਾ ਸ਼ੁਰੂ ਤੋਂ ਹੀ ਪੋਜ਼ਿਟਿਵ ਸੀਗੀ ਅਤੇ ਹਮੇਸ਼ਾ ਪੋਜ਼ਿਟਿਵ ਹੀ ਰਹੂਗੀ। ਔਰ ਮੈਂ ਧੰਨਵਾਦੀ ਹਾਂ ਉਹਨਾਂ ਸਮਰਥਕਾਂ ਦੀ ਜਿਨ੍ਹਾਂ ਨੇ ਸਰਵੇ ਦੇ ਵਿੱਚ ਪਹਿਲੇ ਨੰਬਰ ਤੇ ਮੇਰਾ ਨਾਂ ਲਿਆਂਦਾ। ਇਸ ਕਰਕੇ ਮੈਨੂੰ ਉਮੀਦ ਹੈ ਕਿ ਮੈਨੂੰ ਭਾਰੀ ਸਮਰਥਨ ਦੇ ਕੇ ਵੱਡੀ ਲੀਡ ਨਾਲ ਜਿਤਾ ਕੇ ਅਸੈਂਬਲੀ 'ਚ ਭੇਜਣਗੇ।
ਲੋਕ ਸਭਾ ਚੋਣਾਂ 'ਚ 1500 ਦੀ ਲੀਡ ਨਾਲ ਜਿਹੜੀ ਕਾਂਗਰਸ ਅਪ ਹੋਈ ਹੈ ਵੈਸਟ ਹਲਕੇ ਦੇ ਵਿੱਚ, ਕਿਉਂਕਿ ਇੱਕ ਚਰਨਜੀਤ ਸਿੰਘ ਚੰਨੀ ਦਾ ਪ੍ਰਭਾਵ ਵੀ ਪਿਆ ਹੈ। ਹੁਣ ਚਰਨਜੀਤ ਸਿੰਘ ਚੰਨੀ ਕਿਉਂਕਿ ਤੁਹਾਡੀ ਕੰਪੇਨਿੰਗ ਵੀ ਦੇਖ ਰਹੇ ਨੇ ਤੇ ਕਿਵੇਂ ਲੱਗ ਰਿਹਾ ਕਿ ਉਹਨਾਂ ਦੇ ਫੇਸ ਨੂੰ ਲੈ ਕੇ ਇਹ ਜਿਹੜੇ ਲੋਕ ਉਹਨਾਂ ਨੂੰ ਵੋਟ ਕਰਨਗੇ ਜਾਂ ਕਾਂਗਰਸ ਪਾਰਟੀ ਨੂੰ ਵੋਟ ਕਰਨਗੇ?
ਦੇਖੋ ਜੀ, ਉਹਨਾਂ ਦਾ ਫੇਸ ਜਿਹੜਾ ਆ ਉਹਦਾ ਵੀ ਇੱਕ ਅੱਛਾ ਖਾਸਾ ਪ੍ਰਭਾਵ ਹੈ ਔਰ ਕਾਂਗਰਸ ਪਾਰਟੀ ਨੂੰ ਵੀ ਲੋਕ ਦਿਲੋਂ ਪਿਆਰ ਕਰਦੇ ਆ। ਦਲ ਬਦਲੂਆਂ ਨੂੰ ਲੋਕਾਂ ਨੇ ਮੂੰਹ ਨਹੀਂ ਲਾਉਣਾ।
ਤੇ ਗੱਲ ਕੀਤੀ ਹੈ, ਮਹਿੰਦਰ ਭਗਤ ਨੇ ਕਿਹਾ ਹੈਗਾ ਹੈ ਕਿ ਕਾਂਗਰਸ ਨੂੰ ਤਾਂ ਜਿਹੜੇ ਲੋਕ ਨਕਾਰ ਚੁੱਕੇ ਨੇ, ਉਹ ਕਹਿ ਰਹੇ ਨੇ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਅਗਰ ਨੁਮਾਇੰਦਾ ਇੱਥੋਂ ਚੁਣ ਕੇ ਭੇਜਦੇ ਨੇ, ਕਿਉਂਕਿ ਅਗਰ ਉਹਨਾਂ ਦਾ ਹੀ ਵਿਧਾਇਕ ਹੋਏਗਾ ਤਾਂ ਸਰਕਾਰ ਦੇ ਵਿੱਚ ਕੰਮ ਹੋਣਗੇ। ਇਸ ਬਿਆਨ ਨੂੰ ਕਿਵੇਂ ਦੇਖਦੇ?
ਦੇਖੋ ਜੀ, ਕੰਮ ਕਰਾਉਣ ਦਾ ਜਜ਼ਬਾ ਹੋਣਾ ਚਾਹੀਦਾ। ਹਮੇਸ਼ਾ ਇਹ ਜੁਗਾ ਜਗੰਤਰਾਂ ਤੋਂ ਚੱਲਿਆ ਆਉਂਦਾ ਕਿ ਜਿਹੜੇ ਆਪੋਜੀਸ਼ਨ 'ਚ ਰਹਿਣ ਵਾਲੇ ਲੋਕ ਆ, ਵੱਧ ਕੰਮ ਕਰਾ ਜਾਂਦੇ ਆ। ਕੰਮ ਕਰਾਉਣ ਦਾ ਤਰੀਕਾ ਪਤਾ ਹੋਣਾ ਚਾਹੀਦਾ, ਕੰਮ ਕਰਾਉਣ ਦਾ ਜਜ਼ਬਾ ਹੋਣਾ ਚਾਹੀਦਾ। ਮੈਂ ਮਹਿੰਦਰ ਭਗਤ ਜੀ ਦੀ ਇਸ ਗੱਲ ਨਾਲ ਬਿਲਕੁਲ ਸਹਿਮਤ ਨਹੀਂ।
ਤੇ ਇੱਕ ਆਖਰੀ ਸਵਾਲ ਮੇਰਾ, ਕਿਉਂਕਿ 10 ਜੁਲਾਈ ਨੂੰ ਜਿਹੜਾ ਵੋਟਾਂ ਪੈਣਗੀਆਂ, ਲੋਕਾਂ ਦਾ ਜਿਹੜਾ ਮਨ ਹੈ ਉਹ ਇੱਕ ਕਿਸੇ ਨਾ ਕਿਤੇ ਸਾਇਲੈਂਟ ਵੋਟ ਜਿਹੜੀ ਹੋ ਜਾਂਦੀ ਹੈ, ਕਿਉਂਕਿ ਹੁਣ ਅਗਰ ਗੱਲ ਕਰੀਏ ਤੇ ਬੀਜੇਪੀ ਵੀ ਇਸ ਵਾਰ ਅੱਪ ਗਈ ਹੈ ਵੈਸਟ ਹਲਕੇ ਦੇ ਵਿੱਚ। ਹਾਲਾਂਕਿ ਆਮ ਆਦਮੀ ਪਾਰਟੀ ਦਾ ਗ੍ਰਾਫ ਲੋਕ ਸਭਾ ਚੋਣਾਂ 'ਚ ਨੀਚੇ ਆਇਆ ਹੈ, ਲੇਕਿਨ ਹੁਣ ਸਰਕਾਰ ਉਹਨਾਂ ਦੀ ਹੈ ਔਰ ਅਕਸਰ ਦੇਖਿਆ ਹੈ ਕਿ ਜਿਮਨੀ ਚੋਣਾਂ ਦੇ ਵਿੱਚ ਜਿਹਦੀ ਸਰਕਾਰ ਹੁੰਦੀ ਹੈ, ਸੀਟ ਵੀ ਉਹੀ ਜਿੱਤਦਾ ਹੈ।
ਇਹ ਜ਼ਰੂਰੀ ਨਹੀਂ ਹੁੰਦਾ। ਇਹ ਜਨਤਾ ਜਨਾਰਦਨ ਆ, ਇਹ ਕਿਹਨੂੰ ਫਤਵਾ ਦਿੰਦੇ ਆ। 10 ਤਰੀਕ ਨੂੰ VOTING ਹੋ ਜਾਣੀ ਹੈ, 13 ਨੂੰ ਤੁਹਾਨੂੰ ਰਿਜ਼ਲਟ ਸਾਹਮਣੇ ਆ ਜਾਣਾ।
ਬਿਲਕੁਲ, ਇਹ ਸਨ ਸਾਡੇ ਨਾਲ ਬੀਬੀ surinder kaur। ਇਹਨਾਂ ਨੇ ਕਿਹਾ ਹੈ ਕਿ ਲੋਕ ਜਿਹੜਾ ਇਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਇਹਨਾਂ ਨੂੰ ਵੋਟ ਕਰਨਗੇ ਔਰ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇਸ ਵਾਰ ਜਿਹੜਾ ਜਲੰਧਰ ਵੈਸਟ ਹਲਕੇ ਤੋਂ ਕਾਂਗਰਸ ਪਾਰਟੀ ਹੀ ਸੀਟ ਜਿੱਤ ਕੇ ਦਿਖਾਵੇਗੀ। ਔਰ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਕਿਹਾ ਕਿ ਉਹਨਾਂ ਦਾ ਇੱਕ ਫੇਸ ਦੀ ਜਿਹੜੀ ਵੈਲਿਊ ਹੈ, ਉਹਨਾਂ ਦਾ ਪ੍ਰਭਾਵ ਵੀ ਹੈ, ਜਿਸ ਕਾਰਨ ਲੋਕ ਇਹਨਾਂ ਨੂੰ ਵੋਟ ਵੀ ਕਰਨਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ। Punjab Tak ਲਈ ਸਾਹਿਲ ਕੈਮਰਾਮੈਨ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।